ਮੇਰੀ ਇੱਕ ਜ਼ਮੀਨ ਆ ਰੋਲੀ ਰੋਡ ਦੇ ਉੱਤੇ ਜੀਟੀ ਰੋਡ ਦੇ ਉੱਤੇ ਉਹਦੇ ਬਾਬਤ ਮੈਂ ਇੱਕ ਦਰਖਾਸਤ ਦਿੱਤੀ ਸੀ ਇਹ ਬੰਦੇ ਐਨਆਰਆਈਆਂ ਦੀਆਂ ਜ਼ਮੀਨਾਂ ਉੱਤੇ ਨਜਾਇਜ਼ ਕਬਜ਼ੇ ਕਰਦੇ ਆ ਸਾਡੇ ਪਿੱਛੇ ਗੱਡੀਆਂ ਲਾਈਆਂ ਜੀ ਅਸੀਂ ਅਸੀਂ ਆਪਦੇ ਖੇਤ ਕੋਲੇ ਸੀ ਅਸੀਂ ਡਰਦਿਆਂ ਨੇ ਇਹ ਬੰਦੇ ਜਾਦੇ ਸੀ 20 ਤੋਂ 25 ਬੰਦੇ ਸੀ ਅਸੀਂ ਇਹਨਾਂ ਨੂੰ ਵੇਖ ਕੇ ਬੰਦੇ ਜਾਦੇ ਵੇਖ ਕੇ ਤੇ ਇਹੀ ਗੱਡੀ ਭਜਾਲੀ ਜੀ ਜਗਾ ਰੋਲੀ ਰੋਡ ਦੇ ਪ੍ਰੋਬਲਮ ਨੇ ਕਿ ਔਰਲਿਓ 43 ਕਰਮਾਂ ਛੱਡ ਕੇ ਦੁਗਾ ਸਾਡੀ ਆ ਅੱਜ ਕੀ ਗੱਲ ਹੋਈ ਸੀ ਕਿੰਨੇ ਕਿੰਨੇ ਬੰਦੇ ਕਿੰਨੇ ਸੀਗੇ ਉਹ ਉਧਰਾਂ ਵੀ 25 ਜਾਣੇ ਤਿੰਨ ਗੱਡੀਆਂ ਚਾਰ ਕੋਬ ਉੱਠ ਚਾਹੁੰਦੇ ਸੀਗੇ 20 25 ਜਾਣੇ ਸੀਗੇ ਉਹਨਾਂ ਦੇ ਲੈ ਜੀ ਇੱਕ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਕੀ ਮਾਮਲਾ ਕੀ ਹੈ ਸਾਰਾ ਕੋਈ ਮੈਂ ਇੱਕ ਦਰਖਾਸਤ ਨਿਰਮਲ ਸਿੰਘ ਪੁੱਤਰ ਦਲਵਾਰਾ ਸਿੰਘ ਅਵਤਾਰ ਸਿੰਘ ਪੁੱਤਰ ਮੱਖਣ ਸਿੰਘ ਦੇ ਖਿਲਾਫ ਦਿੱਤੀ ਸੀ ਮੇਰੀ ਇੱਕ ਜ਼ਮੀਨ ਆ ਰੋਲੀ ਰੋਡ ਦੇ ਉੱਤੇ ਜੀਟੀ ਰੋਡ ਦੇ ਉੱਤੇ ਉਹਦੇ ਬਾਬਤ ਮੈਂ ਇੱਕ ਦਰਖਾਸਤ ਦਿੱਤੀ ਸੀ ਇਹ ਬੰਦੇ ਐਨਆਰਆਈਆਂ ਦੀ ਜ਼ਮੀਨਾਂ ਉੱਤੇ ਨਜਾਇਜ਼ ਕਬਜ਼ੇ ਕਰਦੇ ਆ ਇਹਨਾਂ ਦੇ ਉੱਤੇ ਪਹਿਲਾਂ ਵੀ ਤਿੰਨ ਤੋਂ ਚਾਰ ਪਰਚੇ ਆ ਇਹਨਾਂ ਨੇ ਮੈਂ ਇਹਨਾਂ ਦੇ ਦਰਖਾਸਤ ਦਿੱਤੀ ਸੀ 4 ਤਰੀਕ ਨੂੰ ਜਿਹੜੀ ਏਐਸਏ ਦਰਸ਼ਨ ਸਿੰਘ ਨੂੰ ਮਾਰਕ ਹੋਈ ਸੀ ਅੱਜ ਮੈਂ ਉਹਦੇ ਦਰਖਾਸਤ ਦੇ ਬਾਬਤ ਮੈਂ ਥਾਣੇ ਆ ਰਿਹਾ ਸੀ ਥਾਣੇ ਮੈਨੇ ਜਦੋਂ ਮੈਂ ਉੱਥੋਂ ਨੰਗਲ ਲੱਗਾ ਤਾਂ ਮੈਨੂੰ ਪਤਾ ਲੱਗਾ ਵੀ ਮੇਰੀ ਜ਼ਮੀਨ ਦੀ ਸਾਰੀ ਕੰਦ ਢਾਈ ਪਈ ਆ ਅਸੀਂ ਅਸੀਂ ਦੇਖਦੇ ਪਏ ਸੀਗੇ ਤਾਂ ਇਹਨਾਂ ਨੂੰ ਪਿੱਛੋਂ ਇੱਕ ਗੱਡੀ ਆਈ ਕਾਲੇ ਰੰਗ ਦੀ ਪੀਬੀ 76ਏ 4700 ਨੰਬਰ ਇਹਨਾਂ ਨੂੰ ਦੇਖਦੇ ਹੀ ਦੇਖਦੇ ਉਹ ਗੱਡੀ ਜਦੋਂ ਪਿੱਛੋਂ ਸਾਡੇ ਅੱਗੇ ਆ ਕੇ ਖੜੀ ਤਾਂ ਵਿੱਚੋਂ ਜਿਹਨੂੰ ਜਿਹਨੂੰ ਅਵਤਾਰ ਸਿੰਘ ਤਾਰੀ ਚਲਾ ਰਿਹਾ ਸੀਗਾ ਤੇ ਨਾਲ ਨਿਰਮਲ ਸਿੰਘ ਨਾਲ ਬੈਠਾ ਸੀਗਾ ਜਿਹਨੇ ਅਵਤਾਰ ਸਿੰਘ ਤਾਰੀ ਗੱਡੀ ਉੱਥੱਲੇ ਉਤਰੇ ਤੇ ਉਹਨੇ ਅਬਦੁੱਲਾਹ ਸੰਸੀ ਰਵਾਲਵਰ ਨਾਲ ਸਾਡੇ ਉੱਤੇ ਫੈਰ ਮਾਰ ਦੇਣ ਦੀ ਨੀਅਤ ਨਾਲ ਫੈਰ ਕੀਤੇ ਅਸੀਂ ਥੱਲੇ ਗੱਡੀ ਦਾ ਬਾਰੀਆਂ ਖੁੱਲੀਆਂ ਔਨ ਕਰਕੇ ਸਾਡਾ ਬਚਾ ਰਹੇ ਗਿਆ ਮੇਰਾ ਤੇ ਮੇਰੇ ਪਿਤਾ ਜੀ ਦਾ ਨਹੀਂ ਤਾਂ ਸਾਨੂੰ ਮਾਰ ਦੇਣ ਦੀ ਪੂਰੀ ਉਹਨਾਂ ਦੀ ਪਲੈਨਿੰਗ ਕਰਕੇ ਆਏ ਸੀਗੇ ਕਿ ਅਸੀਂ ਥੱਲੇ ਉਤਰ ਕੇ ਭੱਜ ਕੇ ਜਾਨ ਬਚਾਈ ਤੇ ਇਹਨਾਂ ਨੂੰ ਉਹ ਗੱਡੀ ਲੈ ਕੇ ਭੱਜ ਗਏ ਜਿਨ੍ਹਾਂ ਨੇ ਸਾਡੇ ਤੇ ਬਿਲਕੁਲ ਹਵਾਈ ਫਾਇਰ ਵੀ ਕੀਤੇ ਬਾਅਦੋਂ ਤੇ ਗੱਡੀ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਤ ਨਾਲ ਸਾਡੇ ਤੇ ਫਾਇਰ ਕੀਤੇ ਕਿੰਨੇ ਫਾਇਰ ਹੋਏ ਗੱਡੀ ਦੇ ਉੱਤੇ ਦੋ ਫਾਇਰ ਹੋਇਆ ਜੀ ਕਿੰਨੇ ਜਣੇ ਸੀ ਗੀ ਕਰਦੇ ਉਹ ਦੋ ਜਣੇ ਸੀਗੇ ਜੀ ਤੇ ਕਿੰਨੀ ਜ਼ਮੀਨ ਦਾ ਰੋਲਾ ਜਮੀਨ ਦਾ ਕਿਸੇ ਦਾ ਰੋਲਾ ਨਹੀਂ ਗਾਇ ਇਹਨਾਂ ਦਾ ਇੱਕ ਗਰੋਅ ਆ ਦੋ ਤੋਂ ਤਿੰਨ ਬੰਦਿਆਂ ਦਾ ਜਿਹੜੇ ਅਮੋਗ ਦੇ ਵਿੱਚ ਪਹਿਲਾਂ ਵੀ ਦੋ ਤੋਂ ਤਿੰਨ ਚ ਵੀ ਨਾ ਹੜੱਪਣ ਦੀ ਕੋਸ਼ਿਸ਼ ਕਰ ਚੁੱਕੇ ਆ ਆਵਤਾਰ ਸਿੰਘ ਤਾਰੀ ਦਾ ਅਫਸਰਾਂ ਨੂੰ ਵਿਜੀਲੈਂਸ ਦੇ ਉੱਤੇ ਬਣ ਕੇ ਬਣ ਕੇ ਫੋਨ ਲਾਉਣਾ ਤੇ ਆ ਵੀ ਐਫ ਆਈ ਆਰ ਹੈਗੀਆਂ ਇਹਦਾ ਮਤਲਬ ਕਿ ਧਮਕੀਆ ਦਿੰਦਾ ਜਿੱਥੇ ਮਿਲਦਾ ਉੱਥੇ ਧਮਕੀਆ ਦਿੰਦਾ ਮੈਨੂੰ ਮੇਰੇ ਪਿਤਾ ਜੀ ਨੂੰ ਤੁਹਾਡਾ ਨਾਮ ਮੈਂ ਜਿੱਠੂਗਾ ਤੁਸੀਂ ਪਿੱਛੇ ਹੋ ਜਾਓ ਐ ਕਰ ਜੋ ਇਹ ਮਾਰ ਦੇਣ ਦੀ ਨੀਅਤ ਨਾਲ ਹੀ ਅੱਗੇ ਵੀ ਇੱਕ ਦੋ ਵਾਰੀ ਇਹਨਾਂ ਨੇ ਸਾਡੇ ਉੱਤੇ ਹਮਲਾ ਕੀਤਾ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਸਾਨੂੰ ਇਨਸਾਫ ਦਿਵਾਇਆ ਜਾਵੇ ਕਿੰਨੀਆਂ ਘਟੀਆਂ ਨੁਕਸਾਨੀਆਂ ਦੇਣੀਆਂ ਸਾਡੇ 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 ਗੱਡੀ ਦਾ ਨੁਕਸਾਨ ਹੋਇਆ ਜੀ ਸਾਡਾ ਜੋ ਗੱਡੀ ਦਾ ਟੈਕਸ ਨੰਬਰ ਹੈ ਚੰਡੀਗੜ੍ਹ ਨੰਬਰ CH01 BF5513 ਇਹਦੇ ਉੱਤੇ ਫਾਇਰਿੰਗ ਹੋਈ ਹੈ ਜੀ ਅਸੀਂ ਉੱਥੋਂ ਗੱਡੀ ਪਹੁੰਚਾ ਕੇ ਥਾਣੇ ਆਏ ਆਂ ਤੇ ਅਸੀਂ ਥਾਣੇ ਤੋਂ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਦਿੱਤਾ ਜਾਵੇ ਥਾਣੇ ਪਹੁੰਚਿਓ ਕਿਸ ਤਰ੍ਹਾਂ ਦਾ ਆਸ਼ਵਾਸ਼ਣ ਦਿੱਤਾ ਗਿਆ ਇਸ ਤੋਂ ਵੀ ਸਾਡੇ ਵੱਲੋਂ ਥਾਣੇ ਵੱਲੋਂ ਪੂਰਾ ਸ਼ਵਾਸਨ ਦਿੱਤਾ ਗਿਆ ਕਾਰਵਾਈ ਚੱਲ ਰਹੀ ਹੈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਅਵਤਾਰ ਸਿੰਘ ਹੈ ਜੀ ਅੱਜ ਸਿਵਲ ਹਸਪਤਾਲ ਆਏ ਹਾਂ ਦਾਖਲ ਵੀ ਹੋਏ ਹੋ ਕੀ ਗੱਲ ਕੀ ਹੋਈ ਹੈ ਜੀ ਗੱਲ ਇਹ ਹੈ ਜੀ ਸਾਨੂੰ ਸਵੇਰੇ ਤ ਸ਼ਬਾਤ ਸਿੰਘਲ ਤੇ ਉਹਦਾ ਮੁੰਡਾ ਜੀ ਮੰਨਾ ਸਿੰਘਲ ਇਹਨਾਂ ਨੇ ਸਾਡੀ ਜ਼ਮੀਨ 'ਚ ਪਾਣੀ ਛੱਡਿਆ ਜੀ ਅਸੀਂ ਉਸ ਦੇ ਖਿਲਾਫ ਜੀ 112 ਤੇ ਕਾਲ ਕੀਤੀ ਹੈ ਜੀ ਥਾਣੇ 1 ਵਜੇ ਦੇ ਕਰੀਬ ਅਸੀਂ ਦਰਖਾਸਤ ਦੇ ਕੇ ਆਏ ਹਾਂ ਜੀ ਐਸ ਐਚਓ ਸਾਹਮਣੇ ਸਾਨੂੰ 4 ਵਜੇ ਟਾਈਮ ਦਿੱਤਾ ਸੀ ਦੋਵੇਂ ਪਾਰਟੀਆਂ ਨੂੰ ਅਸੀਂ ਮੈਂ ਤੇ ਮੇਰੇ ਚਾਚਾ ਜੀ ਨਰਮਲ ਸਿੰਘ ਜੀ ਪਹਿਲੀ ਸਾਡੇ ਦੋਵਾਂ ਦੇ ਨਾਮ ਜੀ ਅਸੀਂ ਮੈਂ ਤੇ ਮੇਰੇ ਚਾਚੇ ਜੀ ਕਚਹਿਰੀ ਚੋਂ ਆਉਂਦੇ ਪਏ ਸੀ ਅਸੀਂ ਕਚਹਿਰੀੋਂ ਆਉਂਦੇ ਸਾਨੂੰ ਇਹਨਾਂ ਨੇ ਸਾਡੇ ਪਿੱਛੇ ਗੱਡੀਆਂ ਲਾਈਆਂ ਜੀ ਅਸੀਂ ਅਸੀਂ ਆਪਦੇ ਖੇਤ ਕੋਲੇ ਸੀ ਅਸੀਂ ਡਰਦਿਆਂ ਨੇ ਇਹ ਬੰਦੇ ਜਾਦੇ ਸੀ 20 ਤੋਂ 25 ਬੰਦੇ ਸੀ ਅਸੀਂ ਇਹਨਾਂ ਨੂੰ ਵੇਖ ਕੇ ਬੰਦੇ ਜਾਦੇ ਵੇਖ ਕੇ ਤੇ ਇਹੀ ਗੱਡੀ ਭਜਾਲੀ ਜੀ ਇਹਨਾਂ ਨੇ ਸਾਡੀ ਗੱਡੀ ਨੂੰ ਫੇਟ ਮਾਰੀ ਜੀ ਫੋਰਚੂਨਰ ਗੱਡੀ ਨੇ ਜਦੋਂ ਫੇਟ ਮਾਰੀ ਜੀ ਸਾਡੀ ਗੱਡੀ ਖੇਤਾਂ ਨੇ ਮੁੱਦੀ ਹੋ ਗਈ ਜੀ ਇਹਨਾਂ ਨੇ ਸਾਡੀ ਗੱਡੀ ਸਾਡੀ ਗੱਡੀ ਡਾਂਗਾ ਕਿਰਪਾਨਾਂ ਗਡਾਸਿਆਂ ਨਾਲ ਜੀ ਇਹਨਾਂ ਨੇ ਗੱਡੀ ਭੰਤੀ ਜੀ ਫੇਰ ਕਰਦੇ ਸਾਡੇ ਮਗਰ ਆਏ ਆ ਜੀ ਮੇਰਾ ਲਾਇਸੈਂਸੀ ਪਿਸਤੌਲ ਬੱਤੀ ਬੋਰ ਰਵਾਲ ਮਰੇ ਖੋ ਕੇ ਲੈ ਗਏ ਜੀ ਸਾਡੇ ਸੱਟਾਂ ਮਾਰ ਕੇ ਸਾਨੂੰ ਜਖਮੀ ਕਰਕੇ ਪਰ ਸ਼ੁਭਾ ਸਾਈਕਲ ਵੱਲੋਂ ਤਾਂ ਕਿਹਾ ਜਾ ਰਿਹਾ ਸਾਡੇ ਤੇ ਇਹਨਾਂ ਨੇ ਫਾਇਰਿੰਗ ਕੀਤੀ ਆ ਕੋਈ ਫਾਇਰਿੰਗ ਨਹੀਂ ਕੀਤੀ ਜੀ ਪਰ ਇਹਾਂ ਨੇ ਗੱਡੀ ਥਾਣੇ 'ਚ ਮਾਰ ਦਿੱਤੀ ਮੇਰੇ ਕੋਲੇ ਐਸ ਐਚ ਓ ਸਾਹਿਬ ਦੀ ਰਿਕਾਰਡਿੰਗ ਹੈਗੀ ਆ ਜੀ ਮੈਂ ਐਸ ਐਚ ਓ ਸਾਹਿਬ ਨੂੰ ਫੋਨ ਲਾ ਕੇ ਇਹ ਗੱਲ ਕਹੀ ਆ ਜੀ ਕਿ ਐਸ ਐਚ ਓ ਸਾਹਿਬ ਇਹ ਫੇਰ ਕਰਦੇ ਸਾਡੇ ਮਗਰ ਆਉਂਦੇ ਆ ਸਾਨੂੰ ਬਚਾਓ ਠੀਕ ਹੈ ਜੀ ਅਸੀਂ ਇੱਕ ਵੀ ਫਾਇਰਿੰਗ ਨਹੀਂ ਕੀਤੀ ਮੇਰਾ ਪਿਸਤੌਲ ਲੈ ਕੇ ਜੀ ਖੋ ਕੇ ਮੈਨੂੰ ਹੁਣ ਕੀ ਪਤਾ ਜੀ ਮੇ ਠੀਕ ਹੈ ਜੀ ਮੇਰੇ ਤੋਂ ਜੋ ਪਿਸਤੌਲ ਹੀ ਲੈ ਕੇ ਜੀ ਖੋਕੇ ਬੰਦੇ ਜਾਦੇ ਸੀ ਜੀ ਸਾਡੀ ਗੱਡੀ ਤੇ ਜੋ ਸ਼ੀਸ਼ੇ ਭੰਨਣ ਲੱਗੇ ਸਾਡੀ ਅੱਖਾਂ ਮਰੇ ਨਿਰਾਉਣ ਕਰਕੇ ਅਸੀਂ ਘਾਬਰ ਗਏ ਜੀ ਸਾਨੂੰ ਕੁਝ ਪਤਾ ਨਹੀਂ ਲੱਗਿਆ ਉਹਨਾਂ ਵੱਲੋਂ ਪਹਿਲਾਂ ਵੀ આરોਪ ਲਾਏ ਗਏ ਤੁਹਾਡੇ ਵੱਲੋਂ ਹਮਲੇ ਕੀਤੇ ਗਏ ਨਹੀਂ ਅਸੀਂ ਕੋਈ ਹਮਲਾ ਨਹੀਂ ਕੀਤਾ ਜੀ ਇਹਨਾਂ ਨੇ ਸਾਡੇ ਤੇ ਅੱਜ ਤੋਂ 2-3 ਮਹੀਨੇ ਪਹਿਲਾਂ ਜੀ ਉਦੋਂ ਵੀ ਜ਼ਮੀਨ ਇਹਨਾਂ ਨੇ ਫੇਰਿੰਗ ਕਰਕੇ ਜ਼ਮੀਨ ਵਾਈ ਜੀ ਉਸ ਸੰਬੰਧੀ ਵੀ ਸਾਡੇ ਵੱਲੋਂ ਦਰਖਾਸਤਾਂ ਡੀਐਸਪੀ ਧਰਮਕੋਟ ਐਸਐਸਪੀ ਸਾਹਿਬ ਡੀਸੀ ਸਾਹਿਬ ਥਾਣੇ ਮੈਣੇ ਅਸੀਂ ਬਹੁਤ ਦਰਖਾਸਤਾਂ ਦਿੱਤੀਆਂ ਜੀ ਇਹਨਾਂ ਨੇ ਪੁਲਿਸ ਨੇ ਸਾਡੇ ਸਾ ਕਦੋਂ ਦਾ ਰੋਲਾ ਚੱਲਦਾ ਪਿਆ ਇਹ ਤਕਰੀਬਨ 1.5 ਸਾਲ ਤੋਂ ਰੋਲਾ ਚੱਲ ਰਿਹਾ ਜੀ ਰੋਲੀ ਹੈ ਅੱਜ ਹਾਂਜੀ ਇਹ ਬੁੱਗੀਪੁਰੇ ਤੋਂ ਰੋਲੀ ਵਾਲੀ ਸੜਕ ਤੇ ਜ਼ਮੀਨ ਹੈ ਅੱਜ ਕਿੰਨੇ ਜਣਿਆਂ ਨੇ ਹਮਲਾ ਕੀਤਾ ਇਹ ਤਕਰੀਬਨ 20 ਤੋਂ 25 ਜਾਨੇ ਸੀ ਕੀ ਮੰਗ ਕੀ ਕਰਦੇ ਆ ਮੰਗ ਇਨਸਾਫ ਦੀ ਮੰਗ ਕਰਦੇ ਆ ਜੀ ਉਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਭਾਈ ਕੀ ਨਾਮ ਆ ਤੁਹਾਡਾ ਨਰਬਲ ਸਿੰਘ ਸਿਵਲ ਹਸਪਤਾਲ ਦਾਖਲ ਹੋਏ ਉਹ ਕੀ ਗੱਲ ਹੋਈ ਆ ਸਾਰੀ ਜਾਣਕਾਰੀ ਸਾਡੀ ਜੀ ਹੈਗੀ ਆਪਣਾ ਜ਼ਮੀਨ ਸੀਗੀ ਰੋਲੀ ਰੋਡ ਤੇ ਤੇ ਸੁਭਾਸ਼ ਸਿੰਘ ਉਹਨੂੰ ਸ਼ਹਿਰੋਂ ਨਹੀਂ ਸੀਗੇ ਅਸੀਂ ਉਹਨਾਂ ਦੇ ਪਹਿਲੋ ਵੀ ਸਾਡੀਆਂ ਦਰਖਾਸਤਾਂ ਚੱਲਦੀਆਂ ਅੱਜ ਉਹਨਾਂ ਨੇ ਪਾਣੀ ਛੜਤਾ ਹੀ ਪਾਣੀ ਛੜਤਾ ਸੀ ਫਿਰ ਤਸਵੀਰ ਉਹ 112 ਤੇ ਵੀ ਪਾਈ ਆ 112 ਤੇ ਪਾਈ ਵੀ ਪੜ ਕੇ ਪੁਲਿਸ ਨੂੰ ਫੋਨ ਆ ਗਿਆ ਮੈਨੇ ਮੈਨੇ ਮੁੜ ਕੇ ਦਰਸ਼ਨ ਸਿੰਘ ਨੂੰ ਭੇਜਿਆ ਐਸਚੂ ਨੇ ਦਰਸ਼ਨ ਨੇ ਮੌਕਾ ਦੇਖਿਆ ਆਗੇ ਫਿਰ ਅਸਲ 4 ਵਜੇ ਸਾਡੀ ਦਰਖਾਸਤ ਵੀ ਦੇ ਕੇ ਸਵੇਰ ਅੱਜ ਵੀ ਦਿੱਤੀ ਅੱਗੇ ਵੀ ਸਾਡੀਆਂ ਦਰਖਾਸਤਾਂ ਚੱਲਦੀਆਂ ਨੇ ਡਿਪਟੀ ਕੋਲ ਵੀ ਚੱਲਦੀਆਂ ਫਿਰ ਜਾ ਕੇ ਅਸੀਂ ਜੁਜ ਆਪਣਾ 8:00 4 ਵਜਾ ਟਾਈਮ ਦਿੱਤਾ ਸੀ ਅਸੀਂ ਜਾਣਾ ਸੀਗਾ ਥਾਣੇ ਨੂੰ ਇਹਨਾਂ ਨੇ ਸਾਡੀ ਗੱਡੀ ਇਥੋਂ ਬੂਗੇ ਬਗਰ ਲਾਤੀਆ। ਬੂਰੇ ਕੋਕ ਬੰਦੇ ਖੜੇ ਸੀ। ਬੂਰੇ ਖੜੇ ਨੇ ਰੋਲੀ ਰੋਡ ਮੋੜਤੀ। ਰੋਲੀ ਰੋਡ ਮੋੜੀ ਦਾ ਪਹਹਾ ਕੇ ਤੇ ਉਹਨਾਂ ਨੇ ਆਪਦੀ ਗੱਡੀ ਬਰਾਬਰ ਲਾ ਕੇ ਇਹਦੇ ਅੱਗੇ ਗੱਡੀ ਥੱਲੇ ਸਰਤੀ ਸਾਡੀ। ਤੇ ਜਿਹੜੀ ਇਹ ਜਗ੍ਹਾ ਉਹ ਕਿੱਥੇ ਹੈ ਕਿ ਕਦੋਂ ਦਾ ਰੋਡ ਚੱਲਦਾ ਪਿਆ। ਉਹ ਸਾਡਾ ਜੀ ਆਪਣਾ ਹਾਂ ਸਾਲ ਡੇਢ ਸਾਲ ਹੋ ਗਿਆ। ਸਾਡੇ ਉਹ ਵੀ ਸੀਗਾ ਸਾਡਾ ਸੇਵ ਹੀ ਆ ਪਹਿਲੋ ਵੀ ਲਿਆ ਸੀ। ਇਹ ਫੇਰ ਵੀ ਸ਼ੇਰ ਸ਼ਾੜੀ ਕਰਦੇ। ਫੇਰ ਇਹ ਹਾਈ ਕੋਰਟ ਦਾ ਹਾਈ ਕੋਰਟ ਪਾਦਾ। ਈ ਪਰ ਉਹ ਇਸ ਯਾਰ ਚ ਜਾਵਰੇ ਸੀ ਉਥੋਂ ਵਰਕੇ ਉਹਨਾਂ ਨੇ ਰਹਿਤਾ ਵੀ ਇੱਥੇ ਜਿਵੇਂ ਹੈਗੀ ਉਹਨਾਂ ਵੀ ਇਹਨਾਂ ਦੁਆਰਾ ਘਰੋ ਤੇ ਸੀ ਚਲੋ ਉਹਨਾਂ ਦੇ ਦੁਆਰਾ ਦੁਆਰਾ ਤਾਂ ਸਾਡੀ ਪਹਿਲਾਂ ਹੀ ਸਹੀ ਸੀ ਫਿਰ ਇਹ ਹਾਈ ਕੋਰਟ ਚ ਪਾਤਾ ਹਾਈ ਕੋਰਟ ਨੇ ਸਾਨੂੰ ਕਹਾ ਵੀ ਜਿਵੇਂ ਹੈਗਾ ਉਵੇਂ ਰਹਿੰਦਾ ਸਾਡੇ ਹੱਕ ਜਾ ਸਾਡੇ ਕੋਲੇ ਹਸਤੇ ਜਗਾ ਕਿੱਥੇ ਆ ਇਹ ਜਗਾ ਰੋਲੀ ਰੋਡ ਤੇ ਪਰਾ ਮਿਲਨੇ ਕੇ ਔਰ ਲੋ 43 ਕਰਮਾਂ ਛੱਡ ਕੇ ਦੁਗਾ ਸਾਡੀ ਆ ਅੱਜ ਕੀ ਗੱਲ ਹੋਈ ਸੀ ਕਿੰਨੇ ਕਿੰਨੇ ਬੰਦੇ ਕਿੰਨੇ ਸੀਗੇ ਉੱਥੋਂ ਦਾ 22 25 ਜਣੇ ਤਿੰਨ ਗੱਡੀਆਂ ਚਾਰ ਕੋ ਬੁੱਟ ਚੱਲਦੇ ਸੀਗੇ 22 ਜਣੇ ਸੀ ਉਹਦੇ ਤੁਸੀਂ ਕਿਹਨੇ ਦੋ ਜਣੇ ਅੱਜ ਉਹਨਾਂ ਵੱਲੋਂ ਜਿਹੜਾ આરોਪ ਲਾਇਆ ਜਾ ਰਿਹਾ ਕਿ ਸਾਡੇ ਤੇ ਇਹਨਾਂ ਨੇ ਫਾਇਰਿੰਗ ਕੀਤੀ ਹੈ ਤੁਹਾਡੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਨਹੀਂ ਸਾਡੇ ਲੋਕਾਂ ਨੇ ਨਹੀਂ ਕੀਤੀ ਸਾਲ ਦਾ ਕੰਮ ਨਹੀਂ ਸੀ ਉੱਥੇ ਇੰਨੇ ਬੰਦੇ ਇੰਨੇ ਸੀ ਫੇਰ ਕਿੱਥੋਂ ਕਰਨਗੇ ਉਹ ਤਾਂ ਸਮਝਦਾ ਪੈਸਟਰ ਖੋ ਕੇ ਲੱਗੀ ਕਿੰਨਾ ਕਿਹਦਾ ਪੈਸਟਰ ਖੋ ਆਵਤਾਰ ਸਿੰਘ ਅੱਜ ਜਿਹੜਾ ਰੋਲਾ ਪਿਆ ਵਾ ਉਹ ਪਾਣੀ ਛੱਡਣ ਨੂੰ ਲੈ ਕੇ ਪਿਆ ਅੱਜ ਹਾਂਜੀ ਪਾਣੀ ਛੱਡਣ ਸਾਡਾ ਜੋ ਸਾਡਾ ਕਬਜ਼ਾ ਉਥੇ ਉਹਨਾਂ ਨੇ ਜ ਸਾਦਾ ਲੈ ਕੇ ਵੀ ਲਿਆ ਸੀ ਡਿਪਟੀ ਸਾਹਿਬ ਦੇ ਧਿਆਨ ਸੀ ਉਹਨੇ ਲਿਖਿਆ ਵੀ ਛੇੜਛਾੜ ਨਹੀਂ ਕੀਤੀ ਕਰਦੀ ਚਲੋ ਉਹ ਵੀ ਫੇਰ ਸਾਨੂੰ ਉੱਥੋਂ ਹਾਈ ਕੋਰਟ ਤੋਂ ਵੀ ਆ ਕੇ ਵੀ ਛੇੜਛਾੜ ਨਹੀਂ ਕਰ ਸਕਦੇ ਉਵੇਂ ਹੈਗਾ ਪਰ ਉਹਨਾਂ ਵੱਲੋਂ ਤਾਂ ਇਹ આરોਪ ਲਾਏ ਜਾ ਰਹੇ ਕਿ ਪਹਿਲਾਂ ਵੀ ਤੁਹਾਡੇ ਵੱਲੋਂ ਜਿਹੜੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਕੁਝ ਐ ਹੋਇਆ ਪਹਿਲਾਂ ਅਸੀਂ ਕਿਉਂ ਉਹ ਕਰਦੇ ਸਾਡੇ ਤੇ ਸਾਡਾ ਆਪ ਲਗਾ ਅਸੀਂ ਕੀ ਸੀ ਕਦਮ ਸਾਡੇ ਅੱਗੇ ਵੀ ਉਹਨਾਂ ਨੇ ਫੇਰ ਕੀਤੇ ਉੱਤੇ ਪੈੜੀ ਵਾਹਗੇ ਸੀ ਫੇਰ ਅਸੀਂ ਜਾ ਕੇ ਕੱਲਾ ਕੱਢ ਕੇ ਸਾਡੇ ਬੰਦ ਕਰਗੇ ਸਾਡੀ ਆਪ ਦੀ ਪੈੜੀ ਤੇ ਅੱਜ ਕਿੰਨੀਆਂ ਕਿੰਨੀਆਂ ਕੋਣ ਸੱਟਾਂ ਵੱਜੀਆਂ ਤੁਸੀਂ ਕਿੰਨੇ ਜਾਣਿਆਂ ਦੇ ਜਿਹੜੇ ਸੱਟਾਂ ਵੱਜੀਆਂ ਤੁਸੀਂ ਕੌਣ ਕੋਣ ਦੋ ਜਾਨੇ ਅਕਾਵਤਾਰ ਸਿੰਘ ਸਭ ਮੈਂ ਦਰਬਸਨ ਅਵਤਾਰ ਸਿੰਘ ਕੌਣ ਹੈ ਅਵਤਾਰ ਸਿੰਘ ਦਾ ਵੀ ਹਿੱਸਾ ਪੈਲੀ ਜਾ ਹੈਗੀ ਹੈ ਵੀਰੀ ਵੀ ਹਤਾਰ ਦੀ ਉਹ ਥਾਣੇ ਕੋਈ ਗੱਲਬਾਤ ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ ਜਾਂ ਕੋਈ ਸ਼ਿਕਾਇਤ ਤਾਂ ਸਾਡੀ ਕੀਤੀ ਵੀ ਆ ਸੁਭਾ ਵੀ ਕੀਤੀ ਡਾਰੇ ਟਾਈਮ ਤੇ ਤਾਈ ਪੇ ਜਾਣ ਨੂੰ ਜਾਣ ਦਾ ਦਿੱਤਾ ਹੀ ਨਹੀਂ ਉਹਨੇ ਥਾਣੇ ਦਾ ਦਰਖਾਸਤ ਦੇ ਕੇ ਆ ਅਸੀਂ ਕੀ ਮੰਗ ਕਰਦੇ ਹੋ ਜੀ ਤਾਂ ਮੰਗ ਕਹਦੋ ਜੋ ਬਾਕੀ ਕਾਰਵਾਈ ਕਰ ਬਾਕੀ ਤਾਂ ਕਾਰਵਾਈ ਹੋਣੀ ਚਾਹੀਦੀ ਆ ਨਾਲ ਮੁੰਡੇ ਵੀ 25 ਸੀਗੇ ਸੁਭਾਜ ਆਪਸਾ ਸਹੀਆ ਸੁਭਾਜ ਮੁੰਡਾ ਸੀ ਉਹਦਾ ਮੰਨਾ ਨਾਲ ਉਹਨੇ ਮੜੀ ਸੀ 20 25 ਜਣਿਆਂ ਨੇ ਹਮਲਾ ਕਰਤਾ ਹਾਂ 20 25 ਬਹੁ ਗੱਡੀ ਭੰਤੀ ਉਥੇ ਵੇਖੋ ਗੱਡੀ ਦਾ ਤਾਂ ਹੀ ਹਾਲ ਦੇਖੋ ਨਾ ਗੱਲ ਕਰ ਗੱਡੀ ਜੀ ਸੀ ਕਰਕੇ ਬੱਚਤੋ ਵੀ ਹੈ ਤੇ ਉਹਨਾਂ ਨੇ ਬਹੁਤ ਗੱਡੀ ਸਾਰੀ ਭੰਤੀ ਸਾਡੇ ਮਾਰੀਆਂ ਵੀ ਸੱਟਾਂ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਕੀ ਮਾਮਲਾ ਜੀ ਇਹ ਸਾਰਾ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤੇ ਇਹ ਬੁੱਗੀਪੁਰਾ ਚੌਂਕ ਦੇ ਅੱਗੇ ਜਾ ਕੇ ਰੌਲੀਪਿੰਡ ਨੂੰ ਕਲਿੰਕ ਰੋਡ ਜਾਂਦਾ ਉੱਥੇ ਕੋਈ ਪਲਾਟ ਦਾ ਮੈਟਰ ਆ ਇਹਨਾਂ ਦੋਹਾਂ ਧਿਰਾਂ ਦਾ ਅਮਿਤ ਸੈਗਲ ਦਾ ਤੇ ਨਿਰਮਲ ਹੋਣਾ ਦਾ ਉਸ ਬਿਹਾਫ ਤੇ ਅੱਜ ਇਹ ਦੋਵੇਂ ਧਿਰਾਂ ਵਿੱਚ ਲੜਾਈ ਹੋਈ ਹੈ ਇਹਨਾਂ ਦੀਆਂ ਤੇ ਦੋ ਫੈਰ ਹੋਏ ਨੇ ਤੇ ਬਾਕੀ ਜਿਹੜੀ ਵੀ ਇਹਦੇ ਵਿੱਚ ਅਸੀਂ ਵੈਰੀਫਾਈ ਕਰ ਰਹੇ ਹਾਂ ਜੋ ਵੀ ਇਹਦੇ ਵਿੱਚ ਹੋਊਗਾ ਉੱਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ ਮਿਸਟਰ ਇਹ ਵੀ ਪਤਾ ਹੈ ਕਿ ਪਹਿਲਾਂ ਵੀ ਤੁਹਾਡੇ ਕੋਲੇ ਦਰਖਾਸਤਾਂ ਨਿੰਬੂ ਸਰਪੰਚ ਵੱਲੋਂ ਲਗਾਤਾਰ ਦਰਖਾਸਤਾਂ ਵੀ ਤੁਹਾਨੂੰ ਕਿਹਾ ਜਾ ਰਿਹਾ ਸੀ ਵੀ ਕਾਰਵਾਈ ਕੀਤੀ ਗਈ ਹੈ ਦੇਖੋ ਜਿਹੜੀਆਂ ਪਹਿਲਾਂ ਦਰਖਾਸਤਾਂ ਚਲਦੀਆਂ ਸੀ ਉਹ ਵੀ ਅਸੀਂ ਵੈਰੀਫਾਈ ਕੀਤੀਆਂ ਸੀ ਉਦੋਂ ਵੀ ਤੇ ਹੁਣ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਪਰ ਜਿਹੜੀ ਇਹ ਲੜਾਈ ਝਗੜਾ ਹੋਇਆ ਵਾ ਇਹਦੇ ਤੇ ਅਸੀਂ ਜੋ ਵੀ ਬੰਦੀ ਕਾਨੂੰਨੀ ਕਾਰਵਾਈ ਹੈ ਉਹ ਕਰਾਂਗੇ ਮਾਲਕ ਨਾ ਜ਼ਮੀਨ ਦਾ ਮਾਲਕ ਕੌਣ ਹੈ ਇਹ ਹਲੇ ਕਲੀਅਰ ਨਹੀਂ ਆ ਜਦੋਂ ਵੀ ਦੋਵੇਂ ਧਿਰਾਂ ਆ ਕੇ ਆਪਣੇ ਆਕੇ ਪੇਪਰ ਦਿਖਾਉਣੀਆਂ ਉਸ ਦਿਪ ਹਫਤੇ ਅਗਲੀ ਕਾਰਵਾਈ ਕਰਾਂਗੇ ਗੋਲਡੀ ਗੋਲ ਕਿੰਨਾ ਚਲੇਗੀ ਗੋਲੀਆਂ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਕਿੰਨਾ ਚਲਾਈ ਗਈ ਹੈ ਤੇ ਗੋਲੀ ਚੱਲਣ ਦੌਰਾਨ ਕੋਈ ਜ਼ਖਮੀ ਹੋਏ ਨਹੀਂ ਜ਼ਖਮੀ ਕੋਈ ਨਹੀਂ ਹੋਇਆ ਸਰ ਇਹਦੇ ਵਿੱਚ ਕੋਈ ਵਹੀਕਲ ਵੀ ਤੋੜਪੜ ਹੋਈ ਹੈ ਨਹੀਂ ਵਹੀਕਲ ਇਹਦੇ ਵਿੱਚ ਇੱਕ i20 ਦੇ ਵਹੀਕਲ ਜਿਹੜੇ ਆ ਗੋਲੀਆਂ ਲੱਗੀਆਂ ਨੇ ਦੋ ਤੇ ਇੱਕ ਹੰਡਾਈ ਦੀ ਗੱਡੀ ਆ ਉਹਦੀ ਤੋੜਪਾਂ ਹੋਈ ਹੈ ਜੀ ਜਿਹੜੇ ਹੰਦਾਈ ਗੋੜੀ ਦੀ ਤੋੜਪਨ ਹੋਈ ਉਹਨਾਂ ਨੂੰ ਲੱਗਿਆ ਜਾ ਰਿਹਾ ਹੈ ਕਿ ਇਹਨਾਂ ਨੇ ਆਪ ਤੋੜਪਨ ਕੀਤੇ ਇਹ ਅਸੀਂ ਵੈਰੀਫਾਈ ਕਰਾਂਗੇ ਜੀ ਇਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ ਬਾਕੀ ਬਿਆਨ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਹੋ ਕਰਾਂਗੇ ਵੈਪਨ ਵੀ ਰਿਕਵਰ ਕੀਤਾ ਗਿਆ ਜੀ ਹਾਂਜੀ ਉਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ ਜੋ ਵੀ ਅੱਗੇ ਅਸੀਂ ਤੁਹਾਡੇ ਧਿਆਨ ਵਿੱਚ ਲਿਆ ਦਾਂਗੇ